ਹੁਣ ਆਪਾਂ Amarpreet Mann ਸਾਹਿਬ, ਮਤਲਬ aPs Mann ਜੀ ਨੂੰ Punjabi Unicode Install ਕਿਵੇਂ ਕਰਨੀ ਹੈ ਕੰਪਿਊਟਰ 'ਤੇ, ਉਹ ਦੱਸਦੇ ਹਾਂ। ਹਾਂਜੀ Mann ਸਾਹਿਬ, ਪਹਿਲਾਂ ਜਾਓ ਆ ਬਟਨ ਜਿਹੇ 'ਤੇ ਜਾਓ ਅਤੇ ਫਿਰ ਉਹੀ ਕੰਟਰੋਲ ਪੈਨਲ,
ਹਾਂਜੀ। ਕੰਟਰੋਲ ਪੈਨਲ ਯਾ।
ਅਤੇ
ਹਾਂਜੀ।
ਅਤੇ ਫਿਰ ਹੈਗਾ ਆ ਚੇਂਜ keyboard, ਔਰ ਇਹ ਦੱਬ ਦਿਓ।
ਇਨ ਇਨਪੁਟ ਮੈਥਡ, ਓਕੇ.
ਹਾਂ ਹਾਂਜੀ, ਅਤੇ ਫਿਰ ਚੇਂਜ keyboard ਬਟਨ 'ਤੇ ਦੱਬੋ।
ਚੇਂਜ keyboard, ਯਾ।
ਅਤੇ ਹੁਣ ਇੱਥੇ ਇੰਗਲਿਸ਼ ਐਡ ਹੋਈ ਆ, ਹੁਣ ਐਡ 'ਤੇ ਦੱਬੋ। ਐਡ ਐਡ ਥੱਲੇ ਵਾਲਾ, ਥੱਲੇ ਵਾਲਾ, ਹਾਂਜੀ, ਐਡ ਵਾਲਾ ਬਟਨ।
ਅੱਛਾ, ਓਕੇ, ਇਹ ਐਡ। ਹਮ।
ਅਤੇ ਐਡ 'ਤੇ ਦੱਬ ਕੇ ਹੁਣ ਇੱਥੇ Punjabi ਲੱਭੋ,
Punjabi, P for Punjabi.
P, ਹਾਂਜੀ
Pashto, Pashto ਕਰਦੀ ਨਹੀਂ ਆ ਗਈ Punjabi ਇੰਡੀਆ। ਹਾਂਜੀ।
ਹਾਂਜੀ, ਇਹ ਪਲੱਸ 'ਤੇ ਬਟਨ ਦੱਬ ਦਿਓ ਮੂਹਰਲਾ ਜਿਹੜਾ, ਅਤੇ ਹੋਰ keyboard 'ਤੇ ਦੱਬ ਦਿਓ ਪਲੱਸ 'ਤੇ।
ਠੀਕ ਹੈ। keyboard
ਹਾਂਜੀ, ਅਤੇ Punjabi 'ਤੇ ਕਲਿੱਕ ਕਰ ਦਿਓ।
Punjabi.
ਅਤੇ ਇਸ ਤੋਂ ਪਹਿਲਾਂ ਕਿ ਆਪਾਂ ਇੱਕ ਮਿੰਟ ਠਹਿਰ ਜਾਓ, ਇੱਧਰ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਇਹ ਕੋਈ ਭਾਸ਼ਾ ਨਹੀਂ ਦਿਖਾ ਰਿਹਾ, ਮਤਲਬ ਜਿੱਦਾਂ ਚੋਣ ਕਰਨ ਦੀ ਸਹੂਲਤ ਜਿਹੜੀ ਹੁੰਦੀ ਆ ਇੰਗਲਿਸ਼ ਅਤੇ ਹੋਰ।
ਓਕੇ।
ਇਸ ਤੋਂ ਬਾਅਦ ਜਦੋਂ ਆਪਾਂ ਓਕੇ ਕਰ ਦਾਂਗੇ, ਉਹ ਵੀ ਆ ਜਾਊਗੀ।
ਹਾਂਜੀ।
ਹੁਣ ਓਕੇ ਦੱਬ ਦਿਓ, ਓਕੇ ਹੋ ਗਈ।
ਠੀਕ ਹੈ। ਲਓ ਜੀ, ਥੱਲੇ ਵੀ ਕਰਦੀ। ਓਕੇ।
ਅਤੇ ਨਾ ਥੱਲੇ ਅਪਲਾਈ 'ਤੇ ਵੈਸੇ ਦੱਬ ਦਿਓ, ਅਤੇ ਥੱਲੇ ਅਪਲਾਈ 'ਤੇ ਦੱਬ ਦਿਓ, ਅਪਲਾਈ 'ਤੇ ਹੋ ਗਿਆ। ਅਤੇ ਆਹ ਜਿਵੇਂ ਦੀ ਤੁਸੀਂ ਦੇਖ ਸਕਦੇ ਹੋ, ਹੁਣ ਮਾੜਾ ਜਿਹਾ ਇੰਗਲਿਸ਼ 'ਤੇ ਦੱਬਿਓ, ਈ ਐਨ 'ਤੇ।
ਹਾਂਜੀ।
ਹੁਣ ਇੱਥੇ ਦੇਖ ਸਕਦੇ ਹੋ ਤੁਸੀਂ, ਇਹ Punjabi ਵੀ ਆ ਗਈ ਆ।
Punjabi ਤੇ ਕਰਦੀ।
ਨਾ ਨਾ, ਹਾਲੇ ਨਹੀਂ, ਹਾਲੇ ਹਾਲੇ ਸਬਰ ਕਰੋ ਉੱਦਾਂ, ਅਤੇ ਇੰਨੀ ਕਾਹਲੀ ਨਹੀਂ। ਅਤੇ ਹੁਣ ਉੱਧਰ ਬੰਦ ਕਰ ਲਈਏ ਆਪਾਂ ਸਾਰਾ ਕੁਛ, ਓਕੇ 'ਤੇ ਦੱਬ ਦਿਓ
ਅੱਛਾ, ਠੀਕ ਹੈ ਜੀ। ਓਕੇ, ਆ ਲਓ ਜੀ।
ਅਤੇ ਫੇਰ ਓਕੇ ਦੱਬ ਦਿਓ।
ਲਓ ਜੀ, ਓਕੇ, ਇਹ ਵੀ ਕਰਤਾ।
ਹਾਂਜੀ, ਅਤੇ ਇਹ ਹੁਣ ਆ ਗਈ ਆ Punjabi. ਹੁਣ ਤੁਸੀਂ ਕੋਈ ਲਿਖਣ ਵਾਲਾ ਪ੍ਰੋਗਰਾਮ ਖੋਲ੍ਹ ਲਓ, ਵਰਡ ਖੋਲ੍ਹ ਲਓ ਜਾਂ ਹੋਰ ਕੋਈ, ਜਾਂ ਪੈਡ ਖੋਲ੍ਹ ਲਓ, ਜਾਂ ਆਹ ਥੱਲੇ ਸੱਤ ਵਾਲਾ ਵੀ ਹੈਗਾ। ਚੱਲ ਆਹ ਵੀ ਵਧੀਆ, ਇਹ ਪਾਵਰ ਪੁਆਇੰਟ ਨਹੀਂ ਹੋ ਗਿਆ।
ਉਹ ਪਾ ਸੌਰੀ ਸੌਰੀ, ਪਾਵਰ ਪੁਆਇੰਟ ਖੁੱਲ੍ਹ ਗਿਆ ਤਾਂ।
ਚੱਲ ਆਹ ਆਹ ਵੀ ਵਧੀਆ ਹੋਇਆ ਕਿ ਇਹ ਸੱਤ ਆ, ਸੱਤ ਵਿੱਚ ਇੱਕ ਸਮੱਸਿਆ ਆ ਰਹੀ ਆ, ਉਹ ਵੀ ਆਪਾਂ ਹੱਲ ਕਰ ਦਿੰਦੇ ਹੁਣੇ। ਪਰ
ਆਪਾਂ ਮਾਈਕਰੋ ਸੋਫਟ ਜਿਹੜਾ ਵਰਡ ਖੋਲ੍ਹ ਲਿਆ। ਹਾਂਜੀ।
ਪਰ ਇਹ ਜਿਹੜੀ ਸਮੱਸਿਆ ਹੈ ਨਾ, ਹੁਣ ਇਹ ਜਿਹੜਾ ਪਿੱਛੋਂ ਹੀ ਆ ਰਿਹਾ Windows ਵੱਲੋਂ keyboard, ਇਹਨਾਂ ਲਿਖਣਾ ਸੰਭਵ ਨਹੀਂ ਹੈਗਾ। ਉਹ ਮੈਂ ਫੋਟੋ ਦਿਖਾਈ, ਤੁਸੀਂ ਉੱਦਾਂ ਤੁਸੀਂ ਬ ਹੁਣ ਕੋਈ ਵੀ ਬਟਨ ਦੱਬ ਕੇ ਦੇਖੋ, ਕੁਛ ਨਾ ਕੁਛ ਆਊਗਾ ਜ਼ਰੂਰ Punjabi ਦਾ।
ਅੱਛਾ ਜੀ।
ਹੁਣ ਦੱਬ ਲਿਓ ਕੋਈ ਵੀ। ਨਹੀਂ ਨਹੀਂ, ਥੱਲੇ ਤੁਹਾਨੂੰ ਪਹਿਲਾਂ ਇੱਧਰੋਂ ਪਹਿਲਾਂ ਭਾਸ਼ਾ ਚੇਂਜ ਕਰੋ, ਇੱਥੋਂ ਇੰਗਲਿਸ਼ ਤੋਂ, ਇਹ ਨਾਲ ਦਾ ਨਾਲ ਦਾ ਈ ਐਨ, ਇੱਥੋਂ ਉੱਪਰ Punjabi. ਹੁਣ ਜਿੱਦਾਂ ਹੀ ਤੁਸੀਂ Punjabi ਕਰਦੇ ਆ ਤਾਂ ਉੱਥੇ ਹੈਂ ਹੋਈ ਨਹੀਂ ਹੋਈ ਨਹੀਂ ਹੋਈ ਨਹੀਂ ਹੋਈ ਨਹੀਂ ਇਹ ਇੱਧਰ
Punjabi. ਇਹ ਚੇਂਜ ਕਿਉਂ ਨਹੀਂ ਹੁੰਦਾ?
ਤੁਸੀਂ ਉਹ ਦੱਬ ਦਿਓ, ਹੋ ਗਈ। ਹੁਣ ਜਿੱਦਾਂ ਹੀ ਤੁਸੀਂ ਬਦਲਦੇ ਹੈ ਨਾ, ਇੱਕ ਧਿਆਨ ਰੱਖਣ ਵਾਲੀ ਗੱਲ ਆ ਵੀ ਜਿੱਦਾਂ ਹੀ ਬਦਲਦੇ ਆ ਉੱਪਰ Raavi Font ਆ ਜਾਂਦਾ ਇਹ, ਫਿਰ ਸਮਝ ਲਓ ਹੋ ਗਈ।
ਹਾਂਜੀ ਹਾਂਜੀ
ਜੇ ਤੁਸੀਂ ਨਹੀਂ ਵੀ ਬਦਲ ਹੁੰਦੀ ਆ ਤਾਂ ਤੁਸੀਂ ਆਲਟ ਤੇ ਇੱਕ ਮਿੰਟ, ਇਹ ਆਲ ਅੱਛਾ ਕੀ ਅੱਛਾ ਚਲੋ ਮੈਂ ਡੱਚ ਚ ਬੋਲ ਜਾਂਦਾ ਕਈ ਵਾਰੀ।
ਹਾਂਜੀ। ਆਲਟ ਤੇ। ਓਕੇ ਓਕੇ, ਆਲਟ।
ਇਹ ਨਹੀਂ ਇਹ ਨਹੀਂ ਹੱਥ ਚ ਕਹਿੰਦਾ ਨਹੀਂ, ਇਹ ਨਹੀਂ ਆਹ ਹਾਂ ਤੇ ਇਹ ਉਹ ਆ ਉਹ ਆਲ ਤੇ ਡੱਚ ਚ ਕਹਿੰਦੇ ਆ, ਤੇ ਸ਼ਿਫਟ ਦੱਬ ਸਕਦੇ ਆ, ਇਕੱਠਾ ਦੱਬਣਾ ਤੇ ਫਿਰ ਉਹਦੇ ਨਾਲ ਇਕੱਠਾ ਦੱਬ ਕੇ ਤਾਂ ਉਹ ਇਧਰੋਂ ਭਾਸ਼ਾ ਬਦਲ ਹੋਈ ਜਾਂਦੀ ਹੈ ਇੱਕ ਵਾਰੀ ਦੱਬ ਕੇ ਉਹਦੇ ਹਨਾ।
ਅੱਛਾ, ਸੌਰੀ, ਇਹ ਕੰਟਰੋਲ ਦੱਬੀ ਜਾਣਾ ਮੈਂ, ਆਲਟ ਕਹੀ ਜਾਣਾ, ਦੱਬਦਾ ਕੰਟਰੋਲ। ਓਕੇ। ਹਾਂਜੀ। ਓਕੇ, ਆਲਟ ਤੇ, ਓਕੇ, ਸ਼ਿਫਟ ਤੇ ਆਲਟ ਦੱਬ ਕੇ ਭਾਸ਼ਾ ਇਧਰੋਂ ਸਿੱਧੀ ਚੇਂਜ ਹੋ ਜਾਂਦੀ ਹੈ।
ਜੀ ਜੀ ਯਾਰ ਹਾਂ ਆਲਟ ਹਾਂ।
ਓਕੇ, ਠੀਕ ਹੈ। ਤੇ ਹੁਣ Punjabi ਆ।
ਤੇ ਹੁਣ ਆ ਤੁਸੀਂ ਕੋਈ ਦੱਬ ਕੇ ਦੇਖਿਓ ਕੋਈ ਅੱਖਰ ਤਾਂ ਆ ਰਿਹਾ, ਸੱਸਾ ਆ ਗਿਆ, ਪਰ ਇਹ keyboard ਸਹੀ ਨਹੀਂ ਹੈਗਾ। ਇਹ ਹੁਣ ਜਿੱਦਾਂ ਤੁਸੀਂ ਹੈਂ ਐਮ ਤੇ ਆਹੋ ਐਮ ਤੇ ਸੱਸਾ ਆ, ਪਰ ਐਮ ਤੇ ਸੱਸਾ ਸਹੀ ਨਹੀਂ, ਹੋਰ ਵੀ ਸਾਰੇ ਅੱਖਰ ਇੱਧਰ ਉੱਧਰ ਆ ਹਨਾ।
ਐਮ ਐਮ ਦੱਬਿਆ ਮੈਂ, ਐਮ
ਐਚ ਹਾਹਾ ਕਰਤੇ
ਯੂ ਤੇ
ਯੂ ਤੇ ਹਨਾ, ਫਿਰ ਉਹ ਹਾਹਾ ਐਚ ਤੇ ਹੋਣਾ ਚਾਹੀਦਾ। ਸੋ ਹੁਣ ਆਪਾਂ ਜਾਣਾ ਆ ਵੈਬਸਾਈਟ ਖੋਲੋ ਆਪਣਾ, ਗੂਗਲ ਖੋਲ੍ਹ ਲਓ, ਗੁਰਬਾਣੀ ਫਾਈਲਸ ਤੇ ਤੇ ਗੁਰਬਾਣੀ ਫਾਈਲਸ ਡੋਟ ਔਰਗ ਤੇ,
ਗੁਰਬਾਣੀ।
ਫਾਈਲਸ ਡੋਟ ਔਰਗ ਤੇ
ਲਓ ਜੀ,
ਤੇ ਇੱਥੇ Unicode ਉੱਤੇ ਕਲਿੱਕ ਕਰ ਦੇਣਾ ਆ ਜਿਹੜਾ ਹਾਂਜੀ।
Unicode ਇਨਫੋ।
ਤੇ ਹੁਣ ਇੱਥੇ ਇੱਕ ਵਾਰੀ ਫੈਸਲਾ ਕਰ ਲੈਣਾ ਚਾਹੀਦਾ, ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਮਾੜਾ ਜਿਹਾ ਆਪਣੀ ਵੈਬਸਾਈਟ ਖੁੱਲੀ ਸੀ ਉਹ ਤੇ ਹਾਂ ਇੱਥੇ ਨਾਲ ਖੋਲ੍ਹ ਲਓ ਇੱਕ ਹੋਰ ਤਾਕੀ ਜੇ Jatt ਸਾਈਟ ਵਾਲੀ ਤੇ Jattsite ਡੋਟ com ਤੇ ਉੱਥੇ ਜਾ ਕੇ ਫਿਰ Punjabi ਉਹ ਫੋਟੋ ਤੇ ਵੀ ਦੱਬ ਸਕਦੇ, ਕੋਈ ਗੱਲ ਨਹੀਂ।
ਉਧਰੋਂ ਨਹੀਂ, ਬੰਦ ਕਰਤੀ, ਆਪਾਂ ਦੁਬਾਰਾ ਖੋਲ ਲੈਂਦੇ ਹਾਂ।
ਤੇ ਕੰਪਿਊਟਰ ਸੰਬੰਧੀ ਤੇ ਦੱਬ ਦਿਓ
ਕੰਪਿਊਟਰ ਸੰਬੰਧੀ। ਹਾਂਜੀ ਹਾਂਜੀ
ਥੱਲੇ ਆ ਕੇ
ਹਾਂਜੀ, ਇਹਦਾ ਲੇਖ ਵਗੈਰਾ ਨਿਕਲ।
ਇਹ ਕਿੱਦਾਂ ਦੀ ਦੀਦੀ ਆ ਇਹ, ਅੱਛਾ ਚਲੋ ਤੇ ਇੱਦਾਂ ਦੇ।
ਹਾਂਜੀ, ਵੀਡੀਓ ਰਾਹੀਂ।
ਤੇ ਨਾ ਨਾ ਥੱਲੇ ਹੈਗੀ ਆ ਉਤਾਰਾ ਤੇ ਆ ਮੇਰੇ ਖਿਆਲ 'ਚ, ਉਤਾਰਾ ਤੇ ਤੇ ਹੋਰ ਜ਼ਰੂਰੀ Font, ਹੋਰ ਜ਼ਰੂਰੀ Font ਤੇ ਕਲਿੱਕ ਕਰਿਓ ਤੇ ਦੱਬ ਦਿਓ।
ਹਾਂਜੀ
ਤੇ ਇੱਥੇ ਤੁਸੀਂ ਫੈਸਲਾ ਕਰ ਲੈਣਾ ਵੀ ਕਿਹੜਾ keyboard ਆ। ਆਹ AnmolLipi ਵਾਲਾ ਇਸ ਤਰ੍ਹਾਂ ਦਿਸਦਾ ਆ। ਜੇ ਤਾਂ ਤੁਸੀਂ AnmolLipi ਤੇ ਲਿਖਦੇ ਲਿਖਣਾ ਆਉਂਦਾ ਤੁਹਾਨੂੰ ਫੇਰ ਤਾਂ ਠੀਕ ਆ, ਜੇ ਨਹੀਂ ਆਉਂਦਾ ਪਹਿਲੀ ਵਾਰੀ ਲਿਖਣਾ ਆ ਫੇਰ ਧਨੀ ਰਾਮ ਚਾਤਰਿਕ ਥੋੜ੍ਹਾ ਥੱਲੇ ਲੈ ਜਾਓ, ਧਨੀ ਰਾਮ ਚਾਤਰਿਕ ਵਾਲਾ keyboard ਸਹੀ ਰਹੂਗਾ ਉਹ ਥੱਲੇ, ਕਿਉਂਕਿ ਧਨੀ ਰਾਮ ਚਾਤਰਿਕ ਦੀ ਜਿਹੜੀ ਪੈਰ ਬਿੰਦੀ ਆ ਉਹ ਸਾਰੇ ਅੱਖਰਾਂ 'ਚ ਜੁੜ ਜਾਂਦੀ ਆ, ਤਾਂ ਫਿਰ ਉਹਦੇ ਨਾਲ ਬਹੁਤ ਸਾਰੇ ਬਟਨਾਂ ਦੀ ਬਚਤ ਹੋ ਜਾਂਦੀ ਆ।
ਜੀ। ਹਾਂ, ਠੀਕ ਹੈ।
ਠੀਕ ਹੈ, ਇਹ ਤੁਸੀਂ ਹੁਣ ਆਪਾਂ ਧਨੀ ਰਾਮ ਚਾਤਰਿਕ ਹੀ ਕਰਦੇ ਹਾਂ ਤਾਂ ਕਿ ਤੁਹਾਨੂੰ ਸੌਖਾ ਰਹੂਗਾ।
ਠੀਕ ਹੈ ਜੀ, ਕਿੱਥੋਂ ਕਰਨਾ ਇਹਨੂੰ?
ਤੇ ਹੁਣ ਉਹੀ ਉੱਪਰ ਇੱਥੇ ਆ ਜਾਓ, ਇਹ ਵਾਲਾ ਖੋਲ੍ਹ ਕੇ ਥੱਲੇ,
ਦੂਜੀ Unicode ਗੁਰਬਾਣੀ ਫਾਈਲਸ ਤੇ ਜਾ ਕੇ।
ਹਾਂ ਥੱਲੇ ਸਭ ਤੋਂ ਥੱਲੇ ਆ, ਸਭ ਤੋਂ ਥੱਲੇ ਚੱਲ ਜਾਣਾ ਤੇ ਆ ਜਿਹੜਾ ਗੁਰਬਾ Gurmukhi Unicode based on doctor ਥੱਲੇ ਵਾਲਾ ਨਹੀਂ, ਇਹ AnmolLipi ਵਾਲਾ ਗਵਲਾ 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 ਨਾ ਉੱਪਰ ਆ ਲੈ, ਹਾਂਜੀ ਇਹ ਵਾਲਾ।
ਓਕੇ, ਇਹ ਵਾਲਾ ਸੈਕਿੰਡ ਨੰਬਰ।
ਤੇ ਹੋਇਆ ਕੁਛ?
ਹਾਂਜੀ, ਇਹ ਡਾਊਨਲੋਡ ਹੁੰਦਾ।
ਓਕੇ, ਹਾਲੇ ਖੁੱਲ੍ਹ ਰਿਹਾ। ਇਹਨੂੰ ਫਿਰ ਡੈਸਕਟਾਪ 'ਤੇ ਫਿਲਹਾਲ ਕਰ ਲਓ, ਹੈ ਨਾ, ਜਾਂ ਜਿੱਥੇ ਤੁਸੀਂ ਚਾਹੁੰਦੇ ਆ, ਬਾਅਦ 'ਚ ਹਟਾ ਦਿਓ। ਇਹ ਜ਼ਿਪ ਫਾਈਲ ਆ। ਅਤੇ ਹੁਣ ਸੇਵ ਕਰ ਲਓ ਡੈਸਕਟਾਪ 'ਤੇ। ਅਤੇ ਹੁਣ ਡੈਸਕਟਾਪ ਥੱਲੇ ਸਭ ਕੁਝ ਥੱਲੇ ਕਰ ਲਓ, ਡੈਸਕਟਾਪ 'ਤੇ ਆ ਜਾਓ, ਇਹਨੂੰ ਥੱਲੇ ਕਰ ਲਓ। ਅਤੇ ਆ ਦੇ ਹੁਣ ਇੱਥੇ ਸੱਜਾ ਬਟਨ ਦੱਬੋ, ਇੱਕ ਮਿੰਟ, ਜਾਂ ਇੱਥੇ ਖੋਲ੍ਹ ਲਓ, ਖੋਲ੍ਹ ਕੇ ਸੱਜਾ ਬਟਨ ਦੱਬੋ।
ਠੀਕ ਹੈ।
ਨਹੀਂ ਨਹੀਂ, ਪਹਿਲਾਂ ਇਹਨੂੰ ਇੰਥ ਹੁਣ ਅੰਗਰੇਜ਼ੀ ਹਾਂ ਹਾਂ ਹਾਂ, ਹੁਣ ਅੰਗਰੇਜ਼ੀ 'ਚ ਇਹਨੂੰ ਇਹਦੇ ਉੱਤੇ ਸੱਜਾ ਬਟਨ ਦੱਬ ਕੇ ਐਕਸਟਰੈਕਟ, ਹਾਂ ਇਹ, ਹਾਂ ਐਕਸਟਰੈਕਟ ਆਲ, ਅਤੇ ਫਿਰ ਇੱਥੇ ਥੱਲੇ ਵਾਲੇ ਦੱਬ ਦਿਓ, ਇੱਥੇ ਹੋ ਜਾਣਾ, ਬਾਅਦ 'ਚ ਉਹ ਦੂਜੀ ਫਾਈਲ ਹਟਾ ਦਿਓ।
ਇਹਨੂੰ ਐਕਸਟਰੈਕਟ ਐਕਸਟਰੈਕਟ ਕਰਨਾ ਇਹਨੂੰ। ਦੋ ਦੋ ਇੱਕ ਸੀ।
ਉੱਤੇ ਸਾਈਡ 'ਤੇ ਚੱਲ ਗਿਆ,
ਠੀਕ ਹੈ ਜੀ।
ਹੋ ਗਿਆ। ਉਹ ਡੈਸਕਟਾਪ 'ਤੇ ਦੇਖ ਲਓ, ਉੱਥੇ ਹੀ ਹੋਇਆ ਹੋਣਾ, ਆਹ ਦੇ ਥੱਲੇ ਵਾਲਾ।
ਹਾਂਜੀ।
ਹਾਂ, ਹੁਣ ਇਹ ਖੋਲ੍ਹ ਲਓ, ਇੱਥੇ ਡਬਲ ਕਲਿੱਕ ਕਰ ਲਏ, ਇੱਥੇ ਵੀ ਕਰ ਲਓ। ਹੁਣ ਆਹ ਨਾਲ ਇਹਦੇ keyboard ਵੀ ਆ ਰਿਹਾ, ਇੱਥੇ ਤੁਸੀਂ ਦੇਖ ਸਕਦੇ ਵੀ ਕਿਹੜਾ ਅੱਖਰ ਕਿਹੜੇ ਆ, ਫੋਟੋ ਜਿਹੜੀ ਆ ਨਾਲ, ਹੈ ਨਾ।
ਠੀਕ ਹੈ।
ਅਤੇ ਹੁਣ ਉਹ keyboard ਇੰਸਟਾਲੇਸ਼ਨ ਉਹ ਵਾਲੀ ਫੋਲਡਰ ਆ ਦੇ ਆ, ਇੱਕ ਮਿੰਟ ਰਹਿਣ ਦਿਓ, ਖੁੱਲ੍ਹਾ ਆ।
ਜਿਹੜੀਆਂ ਜਿਹੜੀਆਂ ਫਾਈਲਸ।
ਇਸ ਤਰ੍ਹਾਂ ਆ, ਕਿਹੜੇ ਬਟਨ ਕਿਹੜੇ 'ਤੇ ਆ। ਇਹ ਛਾਪ ਲਓ ਤੁਸੀਂ, ਚੰਗਾ ਰਹੂਗਾ, ਜੇ ਪ੍ਰਿੰਟ ਕਰ ਲਓ ਅਤੇ ਫਿਰ ਸੌਖਾ ਰਹੂਗਾ। ਅਤੇ ਬਹੁਤੇ ਇੱਥੇ ਇੱਕ ਮਿੰਟ ਖੋਲ੍ਹਿਓ ਹਜੇ ਖੁੱਲ੍ਹਦੀ ਹਾਂ, ਬਹੁਤਿਆਂ ਨੂੰ ਭੁਲੇਖਾ ਰਹਿੰਦਾ, ਉਹ ਤਦੇ ਹੀ ਹੁਣ ਆਹ ਲਾਲ ਅੱਖਰਾਂ 'ਚ ਕੀਤਾ।
ਠੀਕ ਹੈ ਜੀ। ਹਾਂਜੀ ਹਾਂਜੀ।
ਕਰਨੀ ਗੱਲ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲੋ।
ਅੱਛਾ, ਅਤੇ ਵੀ ਊੜਾ ਜਿਹੜਾ ਬੰਦ ਊੜਾ ਆ ਆ ਤਦੇ ਉਹਨੇ ਹੁਣ ਲਾਲ ਕੀਤਾ, ਅਤੇ ਖੁੱਲ੍ਹਾ ਊੜਾ ਉੱਪਰ ਵਾਲਾ, ਉਹ ਕਈ ਵਾਰੀ ਉੱਪਰ ਵਾਲਾ ਹੀ ਲਿਖੀ ਜਾਂਦੇ ਰਹਿੰਦੇ, ਤਦ ਹੁਣ ਉਹਨੇ ਲਾਲ ਅੱਖਰਾਂ 'ਚ ਕੀਤਾ ਲਾਲ।
ਠੀਕ ਹੈ ਜੀ।
ਚਲੋ ਫਿਰ ਉਹ ਉਹ ਹੁਣ ਉਹ ਦੂਜਾ ਫੋਲਡਰ ਖੋਲ੍ਹ ਲਓ, ਆਹ ਵਾਲਾ keyboard.
Keyboard installation files, okay.
ਹਾਂਜੀ ਹਾਂਜੀ, ਅਤੇ ਇਹਦੇ ਥੱਲੇ ਆ Setup ਵਾਲੀ, ਹਾਂਜੀ, ਦੱਬ ਲਈ ਤਾਂ ਬਸ ਹੁਣ ਰਨ ਆ।
Setup. ਅਤੇ ਉਸ ਤੋਂ ਬਾਅਦ ਇਹਨੂੰ ਰਨ ਕਰ ਲੈਣਾ, ਓਕੇ।
ਹਾਂ, ਹੁਣ ਥੋੜ੍ਹਾ ਇੱਕ ਮਿੰਟ ਲੱਗਣਾ ਮੇਰੇ ਖਿਆਲ 'ਚ ਸਾਰਾ Install ਹੋਣ 'ਤੇ। ਵਿੱਚ ਹੀ ਹੁਣ ਇਹ ਸਾਰਾ ਕੰਪਿਊਟਰ ਜਿਹਾ ਜਿੱਦਾਂ ਬੰਦ ਜਿਹਾ ਹੋ ਕੇ ਉਹ ਆਉਣੀ ਆ ਵੀ ਤੁਸੀਂ ਵਾਕਈ Install ਕਰਨਾ ਚਾਹੁੰਦੇ ਆ।
ਹੋ ਗਿਆ Install ਮੇਰੇ ਖਿਆਲ। ਅੱਛਾ ਹਲੇ, ਅੱਛਾ ਸਟਾਰਟ ਹੋਇਆ ਹਲੇ।
ਨਹੀਂ ਨਹੀਂ, ਉਹ ਇੱਕ ਮਿੰਟ ਲੱਗਣਾ। ਹਾਂਜੀ, ਨਹੀਂ ਇੱਕ ਮਿੰਟ ਲੱਗਣਾ, ਇਹ ਥੋੜ੍ਹਾ ਟਾਈਮ ਲੱਗਦਾ। ਅਤੇ ਅਜੇ ਉਹ ਆਉਣਾ ਵੀ ਆ, ਅਜੇ ਪਹਿਲਾਂ ਪੁੱਛਣਾ ਉਹਨੇ ਵੀ ਹਾਂਜੀ ਕਰਨਾ ਵੀ ਹੈ ਤੁਸੀਂ Install. ਇਹ ਥੋੜ੍ਹਾ ਟਾਈਮ ਲੱਗਣਾ। ਇਹ ਇਹ ਵੀ ਬੰਦ ਕਰ ਦਿਓ, ਬਾਅਦ 'ਚ ਆਪਾਂ ਸਾਰੇ ਖੋਲ੍ਹਾਂਗੇ। ਇਹਦੇ ਵਿੱਚ ਇੱਕ ਹੋਰ ਸਮੱਸਿਆ ਆਉਂਦੀ ਆ, ਉਹਦਾ ਵੀ ਅਸੀਂ ਹੁਣੇ ਹੁਣੇ ਥੋੜ੍ਹੇ ਚਿਰ ਪਹਿਲਾਂ ਹੀ ਹੱਲ ਕੀਤਾ, ਉਹ ਵੀ ਕੁਦਰਤੀ ਪੂਰੇ ਤਿੰਨ ਸਾਲ ਬਾਅਦ ਬੜੇ।
ਠੀਕ ਹੈ।
ਅੱਛਾ, ਇਹ ਵੀ ਸਵਾਲ ਹੋ ਜਾਣਾ ਤੁਹਾਡਾ।
ਦੇਖੋ ਮਾ ਮਾਨ ਸਾਹਿਬ, ਗੱਲ ਇਹ ਹੈ ਵੀ ਜਿਹੜੀ Punjabi ਲਿਖਣ ਦੀ ਗੱਲ ਹੈ, ਕਿਉਂ ਕਿਉਂਕਿ Punjabi ਲਿਖਣੀ ਸਾਡੀ ਮਤਲਬ ਸਾਡਾ ਫਰਜ਼ ਬਣਦਾ, ਸਾਨੂੰ Punjabi ਲਿਖਣੀ ਚਾਹੀਦੀ ਹੈ।
ਹਾਂਜੀ,
ਅਤੇ ਕੰਪਿਊਟਰ ਦੇ ਉੱਤੇ ਜੇ ਸਿੱਧੀ Punjabi ਲਿਖਣੀ ਆ ਜੇ, ਮੈਂ ਕਹਿੰਦਾ ਇਹਦੇ ਵਰਗੀ ਤਾਂ ਫਿਰ ਕੋਈ ਰੀਸ ਹੀ ਨਹੀਂ ਹੈਗੀ।
ਇਹ ਹੁਣ ਸਾਡੇ ਤਾਂ ਦੋ ਹਜ਼ਾਰ ਉੱਥੇ ਲਿਖਿਆ ਸੀ ਦੋ ਹਜ਼ਾਰ ਸੱਤ ਮੇਰੇ ਖਿਆਲ ਜਿੱਥੋਂ ਆਪਾਂ ਡਾਊਨ, ਅਤੇ ਹੁਣ ਦੋ ਹਜ਼ਾਰ, ਹੁਣ ਦੋ ਹਜ਼ਾਰ ਬਾਰਾਂ ਆ ਗਏ, ਪੰਜ ਸਾਲ ਦਾ ਸਭ ਕੁਝ ਔਨਲਾਈਨ ਕੀਤਾ ਹੋਇਆ ਅਤੇ ਅਸੀਂ
ਅਤੇ ਹਾਂਜੀ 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 ਆਪਾਂ ਬਸ ਹੋ ਜਾਂਦਾ ਇੱਕ ਘੋਲ ਰਹਿੰਦੀ ਹਾਂਜੀ ਇਹਨੂੰ ਆ ਗਿਆ।
ਆਹ ਇੱਕ ਮਿੰਟ, ਆਹ ਦੇਖੋ ਜੀ, ਫਿਰ ਆਹ ਆ ਜਾਂਦਾ ਅਤੇ ਸਾਫ ਜਿਹਾ ਨਹੀਂ। ਆਹ ਹੁਣ ਯੈਸ 'ਤੇ ਕਲਿੱਕ ਕਰ ਦੇਣਾ, ਔਰ ਜਿੱਦਾਂ ਜਿਵੇਂ ਕਿ ਤੁਸੀਂ ਦੇਖਿਆ ਟਾਈਮ ਲੱਗਦਾ ਥੋੜ੍ਹਾ ਜਿਹਾ, ਇੱਕ ਮਿੰਟ, ਤਾਂ ਹੁਣ ਹੋ ਜਾਣਾ।
ਅਤੇ ਇਹਨੂੰ ਅਸੀਂ ਕਰ ਦਿੰਦੇ ਹਾਂ।
ਤੇ ਹੁਣ ਅਜੇ ਥੋੜ੍ਹਾ ਫਿਰ ਟਾਈਮ ਬਾਅਦ ਆਉਣੀ ਹੈ ਇੱਕ ਜਿੱਥੇ ਕਲੋਜ਼ ਵਾਲਾ ਬਟਨ ਹੁਣ ਆ ਹਾਂਜੀ, ਇੱਕ ਮਿੰਟ ਇੱਕ ਮਿੰਟ ਕਰਿਓ ਨਾ, ਹਾਂਜੀ, ਤੇ ਹੁਣ ਕਲੋਜ਼ ਆ ਦਿਓ, ਥੋੜ੍ਹਾ ਲਾਗੇ ਕਰਨਾ ਪੈਂਦਾ ਤਾਂ ਸਾਫ।
ਹਾਂਜੀ, ਕਲੋਜ਼।
ਹਾਂਜੀ, ਹੁਣ ਹੋ ਗਿਆ ਸਭ ਕੁਛ। ਤੇ ਹੁਣ ਫਿਰ ਆਪਾਂ ਨੂੰ ਉੱਥੇ ਜਾਣਾ ਪੈਣਾ। ਹੁਣ ਇਹਦਾ ਮਤਲਬ ਦੋ Install ਹੋ ਗਿਆ keyboard, ਇੱਕ ਤਾਂ ਜਿਹੜਾ Windows ਨਾਲ ਆ ਰਿਹਾ ਆ ਤੇ ਇੱਕ ਆਪਾਂ ਨਿੱਜੀ ਤੌਰ 'ਤੇ ਜਿਹੜਾ ਤਿਆਰ ਕੀਤਾ ਹੋਇਆ।
ਹਾਂਜੀ,
ਨਿੱਜੀ ਜਿਹੜਾ Windows ਨਾਲ ਆ ਰਿਹਾ ਉਹ 'ਤੇ ਆਪਾਂ ਸਹੀ ਤਰੀਕੇ ਨਾਲ ਲਿਖ ਨਹੀਂ ਸੀ ਸਕਦੇ, ਯੂ 'ਤੇ ਮੇਰੇ ਖਿਆਲ 'ਚ ਜੱਜਾ ਸੀ ਜਾਂ ਹਾਂ ਸੀ।
ਠੀਕ ਹੈ, ਠੀਕ ਹੈ ਜੀ।
ਹੁਣ ਫਿਰ ਉੱਥੇ ਜਾਣਾ ਪੈਣਾ ਕੰਟਰੋਲ panel 'ਤੇ।
Control panel,
ਹਾਂਜੀ,
control panel,
ਤੇ ਹਾਂਜੀ ਉੱਥੇ change, ਹਾਂਜੀ ਹੁਣ ਉੱਥੇ ਚੇਂਜ, ਹਾਂਜੀ ਹਾਂਜੀ।
change keyboard, okay, change keyboard,
ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆ ਥੱਲੇ ਦੋ ਹੋ ਗਏ ਆ, ਇੱਕ Punjabi ਉੱਪਰ ਲਿਖਿਆ ਤੇ Punjabi ਜਿਹੜੇ ਧਨੀ ਰਾਮ। ਹੁਣ ਜਿਹੜੀ Punjabi ਇਕੱਲੀ ਲਿਖੀ ਆ ਤਾਂ ਉਹ ਹੈਗੀ Windows ਵਾਲੀ, ਉਹ ਆਪਾਂ ਨੂੰ ਨਹੀਂ ਚਾਹੀਦੀ।
keyboard.
ਆਪਾਂ ਹੁਣ ਇੱਕ ਮਿੰਟ ਮਾੜਾ ਜਿਹਾ ਇੱਧਰੋਂ ਵੀ ਥੱਲੇ ਖੋਲ੍ਹ ਕੇ ਦਿਖਾ ਦਿਓ ਵੀ ਹਾਲੇ ਫਿਲਹਾਲ ਥੋੜ੍ਹਾ ਜਿਹਾ ਇੱਕ ਮਿੰਟ ਕੰਪਿਊਟਰ ਦੇ ਇੱਧਰ ਆ।
ਹਾਂਜੀ, ਹਾਲੇ ਇੰਗਲਿਸ਼ ਲਿਖਿਆ ਆ ਰਿਹਾ ਇੱਥੇ।
ਨਹੀਂ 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 ਉਹ ਇੱਕ ਮਿੰਟ ਲਾਗੇ ਅੱਗੇ ਪਿੱਛੇ ਕਰਨਾ ਪੈਣਾ ਤਾਂ ਕਿ ਸਾਫ਼ ਦਿਸੇ। ਇਹ ਨਹੀਂ, ਉਹ ਇੰਗਲਿਸ਼ ਵਾਲਾ ਦੱਬਿਓ ਮਾੜਾ ਜਿਹਾ ਨਾਲ, ਸਿਰਫ ਇੱਕ Punjabi ਦਿਖਾ ਰਿਹਾ ਹੁਣ।
ਹਾਂਜੀ,
ਥੋੜ੍ਹੀ ਲਾਈਟਿੰਗ ਦਾ ਹੋ ਗਿਆ ਚੱਕਰ, ਚਲੋ ਇਹ ਇੰਨੇ ਕੁ ਦਾ ਕੋਈ ਨਹੀਂ।
ਕੋਈ ਗੱਲ ਨਹੀਂ, ਚਲੋ ਉਹ ਉਹ ਠੀਕ ਹੈ।
ਅਤੇ ਉਹ ਹੁਣ ਉੱਥੇ ਉੱਪਰ ਵਾਲੀ Punjabi ਆਪਾਂ ਹਟਾ ਦੇਣੀ ਕਿਉਂਕਿ ਉਹ ਥੱਲੇ ਇਕੱਲੀ ਉਹ ਇੱਧਰ ਤਾਂ ਦਿਸ ਰਿਹਾ ਸੀਗਾ। ਹਾਂ, ਅਤੇ ਆ ਦੇ ਹੁਣ ਓਕੇ, ਜਿੱਦਾਂ ਵੀ ਹੈਗੀ ਆ। ਚਲੋ ਉਹ ਹੁਣ ਉੱਪਰ ਵਾਲੀ 'ਤੇ ਕਲਿੱਕ ਕਰੋ, Punjabi ਵਾਲੀ ਉੱਪਰ ਵਾਲੀ।
ਇਹ ਇਹ Punjabi ਤੇ
ਹਾਂਜੀ, ਅਤੇ ਉਹ ਫਿਰ ਹੁਣ ਨਹੀਂ ਨਹੀਂ ਅੱਛਾ ਇਹਨੇ ਕਲਿੱਕ ਕਰਦੇ ਆ ਵੀ ਦੇਖਣ ਆਹ ਆਹ keyboard ਆ ਜੀ, ਆਹ ਦੇਖ ਲਓ, ਆਹ ਕੁਦਰਤੀ ਹੁਣ Mann ਸਾਹਿਬ ਨੇ ਕਲਿੱਕ ਕੀਤਾ ਤਾਂ keyboard ਵੀ। ਹੁਣ ਤੁਸੀਂ ਆਪ ਸੋਚ ਲਓ ਵੀ ਆਹ keyboard ਨਾਲ ਤੁਸੀਂ ਕੀ ਲਿਖ ਸਕਦੇ ਆ। ਮਾੜਾ ਜਿਹਾ ਹੁਣ ਸਾਫ਼ ਨਹੀਂ ਲਿਖਦਾ ਤੇ ਮਗਰੋਂ ਵੈਸੇ ਹਾਂ ਪੱਪਾ ਹੁਸ਼ਿਆਰੀਆਂ ਨਹੀਂ ਅੱਖਰ ਵੀ ਉਹ ਤਾਂ ਫਿਰ ਸ਼ਿਫਟ ਦੱਬੇ 'ਤੇ ਵੀ ਆ ਜਾਣੇ, ਪਰ ਉਹ ਜਿਹੜੀਆਂ ਜਿੱਦਾਂ ਤਰਤੀਬ ਨਹੀਂ, ਐਸ ਤੇ ਸੱਸਾ ਨਹੀਂ ਆ, ਸਾਰੇ ਉਲਟੇ ਪੁਲਟੇ ਜਿਹੇ ਆ ਕਿਉਂਕਿ ਦਿਮਾਗ 'ਚ ਬਹਿਣੇ ਔਖੇ ਆ ਕਹਿਣਾ।
ਨਹੀਂ ਨਹੀਂ, ਇਹਨਾਂ ਦੇ ਵਿੱਚ ਕਾਫੀ ਜਿਹੜੇ ਅੱਖਰ ਨੇ ਉਹ ਮਿਸਿੰਗ ਨੇ, ਹੈਗੇ ਨਹੀਂ। ਹਾਂਜੀ,
ਹਾਂਜੀ, ਤਾਂ ਇਹ 'ਤੇ ਰਿਮੂਵ ਕਰ ਦੇਣਾ ਆਪਾਂ ਜਿਹੜਾ ਆ ਥੱਲੇ ਵਾਲਾ, ਉਹ ਜਿੱਦਾਂ ਸੀਗਾ ਵੀ ਏ ਤੇ ਐੜਾ ਤੇ ਨਾ ਉੱਪਰ ਉੱਪਰ ਇਹ ਤਾਂ ਹੋਇਆ ਹੋਇਆ, ਆਪਾਂ ਸਿਰਫ ਉੱਪਰਲਾ ਰਿਮੂਵ ਕਰਨਾ।
ਠੀਕ ਹੈ। ਇਹ ਇਹਨੂੰ ਕਰਕੇ ਐਡ ਕਰਨਾ ਇਹਨੂੰ, ਓਕੇ, ਰਿਮੂਵ ਕਰਨਾ, ਓਕੇ,
ਨਹੀਂ ਉੱਤੇ ਬਸ ਕਲਿੱਕ ਕਰਕੇ ਤਾਂ ਰਿਮੂਵ 'ਤੇ ਦੱਬ ਦੇਣਾ, ਹੋ ਗਿਆ।
ਰਿਮੂਵ ਹੋ ਗਿਆ। ਹਾਂਜੀ,
ਹੁਣ ਫਿਰ ਥੱਲੇ ਅਪਲਾਈ 'ਤੇ ਦੱਬ ਦੇਣਾ, ਸਭ ਕੁਛ ਨੋਰਮਲ ਰੱਖਣਾ। ਹਾਂਜੀ, ਓਕੇ ਦੱਬ ਦਿਓ ਅਤੇ ਫਿਰ ਥੱਲੇ ਓਕੇ ਦੱਬ ਦਿਓ।
ਆ ਲਓ ਜੀ, ਓਕੇ ਦੱਬਤਾ।
ਹਾਂਜੀ, ਹੁਣ ਵਰਡ ਖੋਲ੍ਹ ਲਓ। ਹੁਣ ਇਹ ਇੱਦਾਂ ਹੀ ਰਹਿਣਾ, ਇਹ ਹੁਣ ਆਪਣੇ ਆਪ ਉਹਨੇ ਸੈੱਟ ਕਰਤਾ। ਨਹੀਂ ਇੱਥੇ ਨਹੀਂ, ਇਹ ਤੁਹਾਨੂੰ ਹਰੇਕ ਵਾਰੀ ਸੈੱਟ ਕਰਨੀ ਪੈਣੀ ਹਰੇਕ ਪ੍ਰੋਗਰਾਮ ਲਈ।
ਅੱਛਾ,
ਜਿੱਦਾਂ ਲੈਂਗੁਏਜ ਇੰਗਲਿਸ਼ ਜਿਹੜਾ ਵੀ ਖੁੱਲ੍ਹਦਾ ਆ ਤਾਂ ਉਹਨਾਂ ਜਿੱਦਾਂ ਇੱਕੋ ਵਾਰੀ ਨਹੀਂ ਵੀ ਤੁਸੀਂ ਇੱਕ ਵਾਰੀ ਥੱਲੇ ਸ ਕਰਤੀ ਤਾਂ ਇੱਦਾਂ ਨਹੀਂ ਹੈਗਾ, ਹਰੇਕ ਤਾਕੀ ਨਵੀਂ ਲਈ।
ਠੀਕ ਹੈ।
ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਇਹ ਨਹੀਂ ਥੱਲੇ ਉਹ ਜਿੱਦਾਂ ਹੁਣ ਭਾਸ਼ਾ ਬਦਲੋ।
ਥੱਲੋਂ ਭਾਸ਼ਾ ਬਦਲ ਕੇ Punjabi.
ਹਾਂਜੀ, ਥੱਲੇ ਪਹਿਲਾਂ ਭਾਸ਼ਾ ਬਦਲ ਲਓ, ਜਿੱਦਾਂ ਹੀ ਭਾਸ਼ਾ ਬਦਲੇ ਉੱਪਰ Raavi Font ਹੋ ਗਿਆ। ਅਤੇ ਹੁਣ ਏ ਦੱਬੂਗੇ ਤਾਂ ਐੜਾ ਆ ਜਾਂਦਾ, ਸ਼ਿਫਟ ਦੱਬੂਗੇ ਤਾਂ ਫਿਰ ਊੜਾ। ਅਤੇ ਸਿਰਫ ਇੱਕ ਗੱਲ ਧਿਆਨ ਰੱਖਣਾ ਸਿਰਫ ਇੰਨਾ ਹੈ ਨਾ ਕਿ ਊੜਾ ਐੜਾ ਈੜੀ ਜਿਹੜਾ ਹੈ ਨਾ, ਅਤੇ ਉਹ ਸਿਰਫ ਜਦੋਂ ਅਗਲਾ ਬਟਨ ਤੁਸੀਂ ਦੱਬੂਗੇ ਜਾਂ ਲਗਾ ਮਾਤਰਾ ਆਊਗੀ ਉਦੋਂ ਹੀ ਦਿਸਣਾ।
ਹਾਂਜੀ,
ਤੇ ਜਿਹੜਾ ਸਿਹਾਰੀ ਆ ਉਹ ਅੱਖਰ ਤੋਂ ਬਾਹਰ ਪੈਣੀ ਆ। ਤੇ ਅਮਰ, ਤੇ ਜਿਹੜੀ ਲਗਾ ਮਾਤਰਾਵਾਂ ਆ ਉਹ ਪਹਿਲਾਂ ਥੱਲੇ ਤੋਂ ਸ਼ੁਰੂ ਹੋਣੀਆਂ, ਥੱਲੇ ਫਿਰ ਸੱਜੇ ਫਿਰ ਉੱਪਰ।
ਹਾਂਜੀ।
ਹੁਣ ਅੱਧਾ ਰਾਰਾ ਲੱਭਦੇ ਆ, ਉਹ ਰਾਰੇ ਤੇ ਸ਼ਿਫਟ ਤੇ ਆ।
ਜਾਂ ਪੱਪੇ ਦੇ ਪੈਰ 'ਚ ਰਾਰਾ ਜਾਂ ਰਾਰਾ ਪਾ ਲਈਏ ਆਪਾਂ।
ਹਾਂ,
ਰਾਰਾ ਰਾ ਅੱਛਾ, ਪ- ਪੱਪੇ ਦੇ ਪੈਰ 'ਚ ਰਾ ਸ਼ਿਫਟ।
ਨਹੀਂ ਨਹੀਂ ਨਹੀਂ, ਪੱਪੇ ਤੇ ਪੈ ਜਾਣੀ ਆ, ਸਭ ਕੁਝ ਪਾ ਸਕਦੇ ਹੁਣ। ਸ਼ਿਫਟ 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 ਦੱਬ ਕੇ ਆਰ, ਹਾਂਜੀ ਬਸ। ਹਾਂ ਹਾਂ।
ਅੱਛਾ, ਕਿਆ ਬਾਤ ਹੈ।
ਸੋ ਮਾਨ ਸਾਹਿਬ ਦੀ ਖੁਸ਼ੀ ਦੇਖਣਾ ਚਾਹੁੰਦੇ ਮਾਨ ਸਾਹਿਬ ਆ ਪਹਿਲਾਂ ਖੁਸ਼ੀ ਦਾ।
ਤਿਹਾ ਤਿਹਾਰੀ।